Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਦੇ ਵਲੌਗ ਦੇ ਵਿੱਚ ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਘਰੋਂ, ਠੀਕ ਹੈ। ਮੰਮੀ ਨੇ ਕੱਪੜੇ ਧੋ ਕੇ ਸੁੱਕਣੇ ਪਾ ਤੇ ਸਵੇਰੇ ਸਵੇਰੇ। ਮੰਮੀ ਕਹਿੰਦੀ ਅਸੀਂ ਕੰਮ ਨਿਬੇੜ ਲਿਆ ਜਲਦੀ। ਮੰਮੀ ਕਹਿੰਦੇ ਵੀ ਭਾਈ ਅੱਜ ਮੈਂ ਜਾਣਾ ਆਪਦੇ ਪੇਕੇ। ਮੰਮੀ ਨੇ ਜਾਣਾ ਅੱਜ ਨਾਨਕਿਆਂ ਨੂੰ। ਤੇ ਇੱਧਰ ਆਪਾਂ ਵੀ ਆਪਦਾ ਸਮਾਨ ਤਿਆਰ ਕਰ ਲਿਆ। ਕਿੱਦਣ ਦੇ ਆਪਣੀ ਵਲੌਗ ਆ ਜਿਹੜਾ ਉਹ ਪੈਂਡਿੰਗ ਹੀ ਰਹਿ ਜਾਂਦਾ, ਪੈਂਡਿੰਗ ਹੀ ਰਹਿ ਜਾਂਦਾ, ਤਾਂ ਸੋਚਿਆ ਵੀ ਅੱਜ ਆਪਾਂ ਪ੍ਰੋਪਰ ਵਲੌਗ ਆਪਦਾ ਤਿਆਰ ਕਰਨਾ ਹੀ ਕਰਨਾਗਾ, ਠੀਕ ਹੈ। ਲਓ ਬਈ, ਆ ਸਾਰੀ ਚੀਜ਼ ਆਪਾਂ ਚੱਕ ਲਈ ਆ ਤੇ ਹੁਣ ਆਪਾਂ ਰਿੱਕੀ ਦੀ ਵੇਟ ਕਰ ਰਹੇ ਹਾਂ। ਡੈਡੀ ਜੁਝਾਰ ਨੂੰ ਲੈ ਗਏ ਤੇ ਆਪਾਂ ਅੱਜ ਜਿਹੜਾ ਹੈਗਾ ਗਾ ਦੇਖਣਾਗਾ ਆਪਦਾ ਆ ਜਿਹੜੀ ਦੁਕਾਨ ਆ ਵੀ ਉਹ ਤੇ ਕਿੰਨਾ ਕੁ ਕੰਮ ਹੋ ਗਿਆ ਆਪਣਾ, ਜਿੱਥੇ ਆਪਾਂ ਬੂਟਾਂ ਦਾ ਕੰਮ ਸਟਾਰਟ ਕਰਨਾਗਾ ਉਹ ਦੇਖਣਾਗਾ। ਮੰਮੀ ਤੈਨੂੰ ਦਿਖਾਵਾਂਗੇ ਅੱਜ ਦੁਕਾਨ ਦਿਖਾਵਾਂਗੇ, ਠੀਕ ਆ ਅੱਜ। ਤੇ ਨਾਲੇ ਅੱਜ ਮੰਮੀ ਨੂੰ ਆਪਾਂ ਦਿਖਾ ਕੇ ਲਿਆਵਾਂਗੇ ਦੁਕਾਨ। ਹਾਂ, ਇਹ ਪਾ ਲਓ ਤੁਸੀਂ ਸੂਟ। ਜੇ ਤੁਹਾਨੂੰ ਇੱਕ ਦਿਨ ਮੰਮੀ ਦੇ ਸੂਟਾਂ ਦੀ ਕਲੈਕਸ਼ਨ ਦਿਖਾਵਾਂ, ਮੰਮੀ ਕੋਲ ਇੰਨੇ ਸੂਟ ਨੇ ਗਾਈਜ਼, ਇੰਨੇ ਸੂਟ ਨੇ ਨਾ, ਹੱਦ ਤੋਂ ਜ਼ਿਆਦਾ ਸੂਟ ਨੇ ਮੰਮੀ ਕੋਲ। ਮੰਮੀ ਕਹਿੰਦੀ ਵੀ ਆਹ ਦੋਨੇ ਸੂਟ ਮੈਂ ਨਾਲ ਲੈ ਜਾਊਂਗੀ ਭਾਈ ਪੇਕਿਆਂ ਨੂੰ। ਮੈਂ ਕਿਹਾ ਠੀਕ ਹੈ। ਆਹ ਸੂਟ ਮੰਮੀ ਨੂੰ ਮੈਂ ਲੈ ਕੇ ਦਿੱਤਾ ਸੀ, ਮੈਂ ਬਣਾਇਆ ਸੀ। ਆਹ ਸੂਟ ਮੰਮੀ ਦੇ ਪੇਕਿਆਂ ਦੇ ਬਣਾਇਆ ਸੀ, ਮੰਮੀ ਦੇ ਪੇਕਿਆਂ ਦੇ। ਹਾਂ, ਇਹ ਵੀ ਸਹੀ ਹੈ। ਬਸ ਠੀਕ ਹੈ ਮੰਮੀ, ਪਾ ਲਓ ਸੂਟ। ਹਾਂ, ਲਓ ਬਈ ਗਾਈਜ਼, ਸਰਦਾਰ ਸਾਹਿਬ ਜੀ ਐਂਟਰ ਹੋ ਗਏ ਨੇ। ਅੱਜ ਫੇਰ ਮੈਂ ਰੈਗੂਲਰ ਬਲੌਗ ਤੇ ਹੁਣ ਚੱਲ ਪਈ, ਵਿੱਚ ਦੀ ਮੈਂ ਸ- ਉਹ ਹੋ ਜਾਨੀ ਆ, ਕੈਂਸਲ ਕਰ ਦਿੰਨੀ ਆ।
ਰੋਟੀ
ਰੋਟੀ ਲਿਆਵਾਂ? ਠੀਕ ਹੈ, ਪਹਿਲਾਂ ਰੋਟੀ ਲਿਆਉਣੇ ਆ, ਫਿਰ ਦੁੱਧ ਪੀਓਗੇ।
ਦੁੱਧ ਹੀ ਪੀਣਾ ਹੈ।
ਤੁਸੀਂ ਦੱਸੋ ਤੁਹਾਡਾ ਕੀ ਮਨ ਆ?
ਮੈਂ ਤਾਂ ਦੋਵੇਂ ਚੀਜ਼ਾਂ ਹੀ
ਫਿਰ ਰੋਟੀ ਲਿਆਉਣੀ ਆ, ਰੋਟੀ ਖਾ ਲਓ, ਦੇਖ ਲਓ।
ਲੇਟ ਹੋ ਜਾਂਦੇ ਨੇ।
ਆਹੋ, ਰੋਟੀ ਲਿਆਉਣੀ ਆ।
ਇੱਕ ਅੱਧੀ ਰੋਟੀ ਖਾ ਲੈਣਾ।
ਹਾਂ, ਐ ਨਿਰਨੇ ਕਾਲਜ ਫਿਰ ਐਂ ਹੋ ਜਾਂਦਾ। ਲਓ ਵੀ ਗਾਇਸ, ਆਪਾਂ ਚੱਲੇ ਰਿੱਕੀ ਵਾਸਤੇ ਰੋਟੀ ਲੈਣ। ਮੈਂ ਕਿਹਾ ਚੱਲ ਪਹਿਲਾਂ ਰੋਟੀ ਖਾ ਲਓ, ਫਿਰ ਬਾਅਦ ਚ ਬਾਕੀ ਦੀ ਚੀਜ਼ ਬਾਅਦ ਚ ਦੇਖਾਂਗੇ। ਚੱਪਲਾਂ ਮੈਂ ਰਿੱਕੀ ਦੀਆਂ ਪਾਈ ਫਿਰਦੀਆਂ ਪੈਰਾਂ 'ਚ। ਲਓ ਬਈ, ਅੱਜ ਅੱਜ ਮੰਮੀ ਨੂੰ ਅਸੀਂ ਆਪਦੀ ਨਵੀਂ ਦੁਕਾਨ ਦਿਖਾਉਣੀ ਆ ਜਿਹੜੀ ਸਾਡੀ ਰੈਡੀ ਹੋਈ ਜਾਂਦੀ ਹੈ ਨਾ ਰਿੱਕੀ।
ਜੀ
ਯੈਸ।
ਜੈ।
ਤੇ ਜਲਦੀ ਗਾਇਸ ਤੁਹਾਡੇ ਨਾਲ ਵੀ ਆਪਾਂ ਵੀਡੀਓ ਦਿਖਾਵਾਂਗੇ ਤੁਹਾਨੂੰ ਸਾਰੀ ਦੁਕਾਨ ਦੀ ਅੰਦਰੋਂ, ਤੇ ਜਲਦੀ ਲੋਕੇਸ਼ਨ ਸ਼ੇਅਰ ਕਰਾਂਗੇ, ਬਸ ਥੋੜਾ ਜਿਹਾ ਸਬਰ ਰੱਖੋ।
ਹਾਂ, ਸ਼ੇਅਰ ਕਰ। ਹੂੰ।
ਠੀਕ ਹੈ ਮੰਮੀ?
ਹੂੰ।
ਸਾਡੀ ਮੰਮੀ ਨੂੰ ਕਿੰਨੀ ਕੁ ਖੁਸ਼ ਹੈ, ਖੁਸ਼ੀ ਹੈ ਅੱਜ ਮੰਮੀ ਨੂੰ ਪੁੱਛਦੇ ਆ।
ਬਹੁਤ ਜ਼ਿਆਦਾ।
ਕਿੰਨੀ ਕੁ ਖੁਸ਼ ਆ ਮੰਮੀ?
ਬਹੁਤ ਜ਼ਿਆਦਾ।
ਇਹ ਮਾਂ ਪਿਓ ਨੂੰ ਤਾਂ ਹੁੰਦੀ ਹੋਈ ਹੈ, ਜਵਾਕ ਕੋਈ ਕੰਮ ਕਰਦਾ, ਕੱਲ੍ਹ ਨੂੰ ਜੁਝਾਰ ਕੋਈ ਕੰਮ ਕਰੂ, ਆਪਾਂ ਨੂੰ ਖੁਸ਼ੀ ਹੋ
ਹੁੰਦੀ ਹੋਈ ਹੈ ਜਦੋਂ ਪੁੱਤ ਤਰੱਕੀ ਕਰਨ, ਮਾਂ ਪੁੱਤ ਜਦੋਂ ਪੁੱਤ ਤਰੱਕੀ ਕਰਨ, ਮਾਂ ਨੂੰ ਖੁਸ਼ੀ ਹੁੰਦੀ ਹੈ।
ਸਹੀ ਗੱਲ।
ਪੂਰੀ ਖੁਸ਼ੀ ਹੁੰਦੀ ਹੈ।
ਬਸ ਆਪਾਂ ਜਿਉਂਦੇ ਰਹੀਏ ਉਹਨਾਂ ਟਾਈਮ।
ਜਦੋਂ ਬੰਦਾ ਮੰਗਣ ਦੀ ਥਾਂ ਮਾਂ ਜਵਾਕ ਆਪਦਾ ਕਮਾ ਕੇ ਖਾਣ ਲੱਗ ਜਾਂਦਾ, ਬਹੁਤ ਖੁਸ਼ੀ ਹੁੰਦੀ ਹੈ।
ਹਾਂ,
ਨਹੀਂ ਰਿੱਕੀ, ਬਸ ਆਪਾਂ ਜਿਉਂਦੇ ਰਹੀਏ, ਆਪਾਂ ਦੇਖ ਲਈਏ ਇਹਦੀ ਤਰੱਕੀ
ਹਾਂ ਹਾਂ, ਵੀ ਇਹਨੇ ਕੁਛ ਕਰ ਲਿਆ।
ਵੀ ਇਹਨੇ ਕੁਝ ਕਰ ਲਿਆ ਨਾ ਮੰਮੀ।
ਹਜ਼ਾਰ ਨੇ।
ਹਾਂ, ਬਸ ਆਪਾਂ ਜਿਉਂਦੇ ਰਹੀਏ, ਆਹ ਵੱਡੀ ਗੱਲ ਹੁੰਦੀ ਆ, ਹੋਰ ਨਹੀਂ ਕੋਈ ਗੱਲ ਹੁੰਦੀ। ਚੱਲ ਮੰਮੀ ਤਾਂ ਬਹੁਤ ਸੁਖੀ ਆ, ਦੋਨੇ ਮੁੰਡੇ ਸੈੱਟ ਨੇ ਮੰਮੀ ਦੇ। ਹੋਰ ਮੰਮੀ ਨੂੰ ਕੀ ਚਾਹੀਦਾ ਕਿ ਨਹੀਂ ਮੰਮੀ?
ਉਹੀ ਤਾਂ, ਵਧੀਆ ਸੋਹਣੇ ਜਵਾਕ ਨੇ।
ਹੋਰ ਬਸ ਵਧੀਆ ਫੈਮਿਲੀ ਆ। ਚਲੋ ਜੀ, ਲਓ ਬਈ ਗਾਇਸ, ਬੁਟੀਕ ਤੇ ਪਹੁੰਚ ਗਏ। ਕਿੱਦਣ ਦੀ ਅੱਜ ਭਾਈ ਸਾਡੀ ਬੇਅੰਤ ਦਾ ਹੈਪੀ ਬਰਥਡੇ ਆ। ਸਾਰੇ ਜਾਣੇ ਬੇਅੰਤ ਨੂੰ ਹੈਪੀ ਬਰਥਡੇ ਜ਼ਰੂਰ ਕਹਿ ਦਿਓ। ਠੀਕ ਹੈ ਭਾਈ ਗਾਇਸ, ਤੇ ਆ ਤੁਸੀਂ ਆਪਾਂ ਲਿਫਾਫੇ ਮੰਗਾਏ ਸੀ ਬੇਅੰਤ, ਲੈ ਦੋ ਪੈਕਟ ਲਿਆ ਤੇ ਲਿਫਾਫਿਆਂ ਦੇ। ਆ ਤਾਂ ਨਵਾਂ ਸੂਟ ਪਾ ਕੇ ਆਈ ਹੈ ਬੇਅੰਤ ਕੌਰ। ਹੈਪੀ ਬਰਥਡੇ ਕਹਿ ਦਿਓ ਇਹਨੂੰ ਸਾਰੇ ਜਾਣੇ। ਆਪਾਂ ਜਿਹੜੇ ਸੂਟ ਡਿਸਪੈਚ ਕਰਨ ਵਾਲੇ ਆ ਹਨਾ, ਕਰ ਦਈਏ। ਆਹ ਵਾਲਾ ਸੂਟ ਇੱਕ ਤਾਂ ਡਿਸਪੈਚ ਕਰਨਾ, ਆਹ ਵਾਲਾ ਸੂਟ ਡਿਸਪੈਚ ਕਰਨਾ ਤੇ ਇਸ ਵਨ ਆਹ ਆਪਾਂ ਸਟਿਚ ਕਰਨਾ ਗਾ। ਠੀਕ ਹੈ, ਹੋਰ ਵੀ ਕਾਫੀ ਪੀਸ ਨੇ ਤੇ ਕਲਾਇੰਟਾਂ ਨੂੰ ਕਰਨਾ ਫੋਨ। ਤੇ ਅੱਜ ਮੈਂ ਆਹ ਨਾ ਕਮੀਜ਼ ਪਾ ਕੇ ਦੇਖਦੀ ਸੀ। ਇਹ ਕਮੀਜ਼ ਹੈਗੀ ਆ ਦੋ ਹਜ਼ਾਰ ਵੀਹ ਦੀ, ਆਹ ਵਾਲੀ, ਪੰਜ ਸਾਲ ਹੋ ਗਏ। ਤੇ ਇਹ ਇਹਨੂੰ ਮੈਂ ਜਮਾਂ ਖੁੱਲ੍ਹਾ ਨਹੀਂ ਕੀਤਾ, ਇਹ ਮੇਰੇ ਉਵੇਂ ਹੀ ਸੈੱਟ ਆ ਗਈ। ਦੇਖ ਲਓ, ਬਿਲਕੁਲ ਉਵੇਂ ਹੀ ਸੈੱਟ ਆ ਗਿਆ, ਇਨ ਵਿਨ ਸਾਰਾ ਨਾਪ। ਲਓ ਬਈ, ਕਰੋ ਚੈੱਕ ਕੇਰਾ, ਕਿੱਦਾਂ ਲੱਗਿਆ ਤੁਹਾਨੂੰ ਮੇਰਾ ਇਹ ਵਾਲਾ ਸੂਟ, ਦੱਸਿਓ ਕਮੈਂਟ ਕਰਕੇ। ਇਹਦੇ ਬਹੁਤ ਆਰਡਰ ਆਏ ਸੀਗੇ ਉਦੋਂ ਆਪਾਂ ਨੂੰ, ਬਹੁਤ ਜ਼ਿਆਦਾ। ਲਓ ਬਈ ਗਾਇਸ, ਸਾਡੀ ਬੇਅੰਤ ਦਾ ਹੈਗਾ ਅੱਜ ਹੈਪੀ ਬਰਥਡੇ। ਤਾਂ ਬੇਅੰਤ ਲਈ ਜਿਵੇਂ ਦੀ ਸਾਡੀ ਬੇਅੰਤ ਆ, ਬਹੁਤ ਹੀ ਖੂਬਸੂਰਤ, ਗੋਲੂ ਮੋਲੂ, ਉਹੋ ਜਿਹਾ ਅਸੀਂ ਕੇਕ ਲਿਆਂਦਾ ਗਾ ਬੇਅੰਤ ਵਾਸਤੇ। ਬੇਅੰਤ ਦੇ ਬਰਥਡੇ ਤੇ ਮੈਂਡੀ ਵੀ ਪਹੁੰਚ ਚੁੱਕਿਆ ਗਾ ਹੁਮ ਹੁਮਾ ਕੇ। ਅਰੇ ਵਾਓ ਬੇਅੰਤ, ਵੈਰੀ ਨਾਈਸ।
ਯੈਸ, ਬਹੁਤ ਸੁੰਦਰ।
Thank you.
ਕਿੰਨਾ ਸੋਹਣਾ ਕੇਕ ਆ ਲਿਆ। ਬੁਲਾ ਤੇਰੇ ਵੀਰੇ ਨੂੰ, ਕਹਿ ਕੇਕ ਕੱਟਣਾ ਵੀਰੇ, ਆ ਜਾਓ ਕੇਰਾਂ। ਕੁੜੀਆਂ ਨੂੰ ਵੀ ਬੁਲਾ ਲਿਆ ਸਾਰਿਆਂ ਨੂੰ, ਕੱਟੀਏ ਕੇਕ।
ਇਹਨੂੰ ਆਪਾਂ ਫ੍ਰੀ
ਬਣਾ ਦੀ ਵੀਡੀਓ।
ਆਣਾ ਵੀਡੀਓ।
ਹਾਂ, ਲਓ ਵੀ ਗਾਇਸ, ਤਿਆਰੀਆਂ ਕਰ ਲਈਏ ਆਪਾਂ। इससे मैं तुम्हारा गला काट दूंगी ਮੈਂਡੀ। ਉਹ ਦੇਖੀ, ਬਰਥਡੇ ਵੈਸੇ ਮਨਾਉਣਾ ਨਹੀਂ ਚਾਹੀਦਾ, ਪਤਾ ਬੰਦੇ ਦੀ ਇੱਕ ਇੱਕ ਸਾਲ ਘਟਦਾ ਹੀ ਹੈ, ਵੱਧਦਾ ਤਾਂ ਹੈ ਨਹੀਂ, ਪਰ ਆਪਾਂ ਫਿਰ ਵੀ ਦੇਖੋ ਮਨਾਉਣੇ ਆ।
ਹਾਂ, ਕਹਿੰਦੇ ਘੱਟਦੀ ਹੈ, ਸਹੀ ਹੈ ਦੀਦੀ।
ਮੈਨੂੰ ਲੱਗਦਾ ਆਪਾਂ ਤਾਂ ਖਾਣ ਦੇ ਮਾਰੀ ਮਨਾ ਲੈਂਦੇ ਆ ਵੀ ਕੇਕ ਖਾ ਲਾਂਗੇ ਕਿ ਨਹੀਂ।
ਬਣਾਉਣਾ ਚਾਹੀਦਾ ਜੀ। ਦੀ ਆਪਾਂ ਵੱਡੇ ਵੀ ਹੁੰਦੇ ਆ ਨਾ ਇੱਕ ਸਾਲ, ਤਾਂ ਕਰਕੇ ਮਨਾ ਲੈਂਦੇ ਆ।
ਇੱਕ ਸਾਲ ਵੱਡੇ ਹੁੰਦੇ ਆ, ਇੱਕ ਸਾਲ ਉਮਰ ਵੀ ਘਟਦੀ ਆਪਣੀ।
ਹਾਂ, ਇੱਕ ਸਾਲ ਘੱਟਦੇ ਆ, ਇਹ ਤਾਂ ਹੈ।
ਇਹ ਦੇਖ, ਉਮਰ ਵੀ ਘਟਦੀ ਹੈ। ਕੇਕ ਕਿੰਨਾ ਸੋਹਣਾ ਲਿਆਇਆ ਨਾ ਰਿੱਕੀ।
ਬਹੁਤ ਸੁੰਦਰ ਹੈ।
ਰਿੱਕੀ ਦਾ ਆ ਕੇ ਮੈਨੂੰ ਤਾਂ ਬੁਖਾਰ ਚੜਿਆ ਪਿਆ।
<laughs>
ਰਿੱਕੀ ਬੜੇ ਖਰਾਬ ਨੇ। ਤਿੰਨ ਲਾ ਦਿੰਦੇ ਆ ਹਨਾ।
ਯੈਸ।
ਸਾਡੇ ਸਾਡੇ ਮੇਰਾ ਵੀਰਾ ਗਾ ਵੱਡਾ ਇੱਕ, ਤਾਇਆ ਜੀ ਦਾ ਬੇਟਾ, ਉਹ ਉਹ ਕੈਂਡਲ ਹੀ ਨਹੀਂ ਲਾਉਂਦੇ ਹੈਗੇ।
ਹਾਂਜੀ। ਹਾਂਜੀ। ਅੱਛਾ।
ਵਧੀਆ ਨੀ ਲੱਗਦੀ ਉਹਨਾਂ ਨੂੰ। ਉਹ ਵਹਿਮ ਕਰਦੇ ਆ ਨਾ, ਜਦੋਂ ਆਪਾਂ ਮਾਚਿਸ ਜਲਾਉਣੇ ਆ ਇਦਾਂ, ਫਿਰ ਵੀ ਉਹ ਪਿਘਲ ਪਿਘਲ ਕੇ ਵੀ ਕੇਕ ਦੇ ਵਿੱਚ ਪਲਾਸਟਿਕ ਜਾਂਦੀ ਆ, ਮੋਮ ਜੀ।
ਹਾਂਜੀ। ਹਾਂਜੀ। ਹੂੰ, ਚੱਲ ਜਾਂਦੀ ਹੈ ਦੀਦੀ ਬਹੁਤ ਹੱਦ ਤੱਕ ਵੈਸੇ।
ਹਾਂਜੀ ਆ ਚਲੀ ਵੀ ਜਾਂਦੀ ਹੈ ਜਦੋਂ ਆਪਾਂ ਕੇਕ ਉਹ ਨਹੀਂ ਕਰਦੇ।
ਚਲੀ ਜਾਂਦੀ ਹੈ।
ਇਹ ਤਾਂ ਗੱਲ ਹੈਗੀ।
ਹਾਂਜੀ।
ਬੇਅੰਤ ਕੌਰ, ਸਿਮਰਨ, ਸਾਰੇ ਜਣੇ ਆ ਜਾਓ। ਤੇ ਘੁੰਗਰੂ ਵਾਲੀ ਪਰਾਂਦੀ, ਘੁੰਗਰੂ ਕਿੱਥੇ ਨੇ?
ਹੂੰ। ਆਈ ਇਹਦੇ ਨਾਲ ਹੀ ਉਹ ਹੁੰਦੀ ਹੈ ਦੀਦੀ, ਇਹ ਛਣਕਦੀ ਹੈ।
ਹਨਾ, ਕਿੰਨੀ ਛਣ ਛਣ ਕਰਦੀ ਇਹਦੇ ਨਾਲ ਵੀ, ਕਿਵੇਂ ਗੁੱਤ ਛਣ ਛਣ ਹੀ ਕਰੂਗੀ ਮੇਰੀ।
ਸਿੱਪੀਆਂ ਜਿਹੀਆਂ ਨਾਲ। ਘੈਂਟ, ਪੂਰੀ ਹੈਵੀ ਹੋ ਜਾਣੀ ਹੈ ਤੁਹਾਡੀ ਗੁੱਤ।
ਹਾਂ, ਸਹੀ ਗੱਲ। ਲਓ ਬੇਅੰਤ ਕੌਰ ਜੀ ਆ ਜਾਓ ਫਿਰ।
ਓ ਮਾਈ ਗੋਡ, ਬੇਅੰਤ ਪਤਾ ਨਹੀਂ ਕਦੋਂ ਕੱਟੇਗੀ, ਮੇਰਾ ਤਾਂ ਜੀ ਕਰੀ ਜਾਂਦਾ ਕੇਕ ਖਾਣ ਨੂੰ।
ਹਾਂਜੀ, ਕੱਟ ਦਿੰਦੇ ਆ।
ਦੂਜੇ ਬੱਚੇ ਆਏ ਨਹੀਂ ਆਪਣੇ ਦੋ? ਚੱਲ ਉਹਨਾਂ ਲਈ ਆਪਾਂ ਕੇਕ ਰੱਖ ਦਾਂਗੇ।
ਨਹੀਂ ਜੀ, ਉਹ ਡੇਢ ਵਜੇ ਤੋਂ ਬਾਅਦ ਆਉਣਗੇ।
ਤੇਰੇ ਵੀਰੇ ਨੂੰ ਬੁਲਾ ਸਿਮਰਨ, ਉਹਨਾਂ ਨੂੰ ਚੱਲ ਕੇਕ ਰੱਖ ਦਾਂਗੇ ਆਪਾਂ ਉਹਨਾਂ ਵਾਸਤੇ।
ਸੁੱਤੇ ਪਏ ਨੇ?
ਮਾਚਿਸ ਨਹੀਂ ਨਹੀਂ ਬੁਲਾ ਲਿਆ ਪੁੱਤ ਕਿ ਵੀਰੇ ਕੇ ਅੰਦਰ ਚੱਲ ਜੂ।
ਖੋਲਣੀ Thank you so much.
ਮਾਮਾ ਵਰਗੀ ਭੈਣ,
ਇਹ
ਦੂਜਾ ਕੇਕ ਕੱਟ ਰਹੀ ਹਾਂ ਮੈਂ ਬੁਟੀਕ ਦੇ ਉੱਤੇ।
ਵੱਡੀ ਭੈਣ,
ਵਧੀਆ ਗੱਲ ਆ ਦੀਦੀ।
ਪਹਿਲਾਂ ਮੈਨੂੰ ਦੋ ਦਿਨ ਹੋਏ ਸੀ ਜਦੋਂ ਮੇਰਾ ਬਰਥਡੇ ਸੀਗਾ, ਮੈਂ
ਇਹ ਵੱਡੀ ਭੈਣ ਆ ਮੇਰੀ।
ਹਾਂਜੀ।
ਅਠਾਈ ਅਗਸਤ ਨੂੰ ਲੱਗੀ ਸੀ ਇੱਥੇ।
ਅੱਛਾ।
ਹਾਂਜੀ।
ਓਕੇ।
ਹੁਣ ਅਸੀਂ ਇਹਨੂੰ ਕਿਤੇ ਨਹੀਂ ਜਾਣ ਦੇਣਾ।
ਨਹੀਂ ਦੀਦੀ, ਵਧੀਆ।
ਜਿਹਨੇ ਵੀ ਨਜ਼ਰ ਲਾਉਣੀ ਆ ਲਾ ਦੋ, ਮੈਂ ਚਾਹ ਕੇ ਸਿੱਟ ਦੂੰਗੀ।
ਸਹੀ ਗੱਲ ਆ।
ਨੂਨ ਦੀ ਥੈਲੀ ਸੁੱਟਾਂਗੇ ਅਸੀਂ ਬੱਚੇ ਪੂਰੀ।
ਵੱਡੀਆਂ ਅਸੀਂ ਤਾਂ ਨੂਨ ਦੀਆਂ ਤਲੀਆਂ ਵੱਡੀਆਂ ਚਾਹ ਕੇ ਸਿੱਟਾਂਗੇ ਅਸੀਂ ਫਿਰ। ਇਹ ਜੀ ਭੈਣ ਪਤਾ ਕਰਮਾਂ ਨਾਲ ਮਿਲਦੀ ਆ।
ਸਹੀ ਗੱਲ ਆ ਦੀਦੀ।
ਆਉਂਦਾ ਵੀਰਾ?
ਆ ਜਾਂਦੇ ਤੇਰੇ ਵੀਰੇ ਨੂੰ। ਆਜੋ ਰਿੱਕੀ,
Thank you.
Hello ਵੀਰੇ।
ਕੀ ਹਾਲ ਹੈ?
ਵਧੀਆ ਵਧੀਆ।
ਆਜੋ ਰਿੱਕੀ, ਚੱਲ ਤੂੰ ਬਚਾ ਲਿਆ ਇਹਨੂੰ, ਇੱਧਰ ਕੱਢ ਦੇ।
ਚਲੋ
ਉੱਥੇ ਇੱਕ ਵਾਰ
ਚੱਲ
ਮੋਟੂ ਆ ਉਰੇ, ਗੋਲੂ ਮੋਲੂ ਉਰੇ ਆ ਜਾ, ਮੰਮਾ ਕੋਲੇ ਆ ਜਾ।
ਮੰਮੀ ਕੋਲੇ
ਰਿੱਕੀ ਆ ਜਾ ਤੁਸੀਂ।
ਚੱਲ, ਇਹ ਫੜ ਤੂੰ ਮੰਮਾ ਕਟਾ ਦੇ।
ਇਹ ਸਾਡਾ ਪਿਆਰਾ ਜਿਹਾ ਭਾਂਜਾ ਗਾ ਭਾਈ, ਇਹ ਸਾਰੀ ਕੱਟਾਂਗੇ।
ਸਾਰੇ ਕੱਟਾਂਗੇ ਆਪਾਂ।
ਚੱਲ ਬੇਅੰਤ ਕੇਰਾਂ ਫੂਕ ਮਾਰ ਪਹਿਲਾਂ Beant.
ਚਲੋ ਵੀਰੇ,
Happy birthday to you,
Happy birthday to you.
Happy birthday to you, happy birthday dear Beant, happy
Birthday to you. Happy birthday
happy birthday
birthday
birthday to you.
to you. ਕੱਟੋ।
ਯੇ। ਚੱਲ ਬੇਅੰਤ, ਮੇਰੀ ਤਾਂ ਨਜ਼ਰ ਕੇਕ 'ਚ ਨਹੀਂ ਗਈ।
ਚਲੋ ਸਾਰੇ ਜਾਣੇ ਲੱਗੋ, ਲੱਗ ਜਾ ਵੀਰੇ ਤੁਸੀਂ ਵੀ।
ਚਲੋ ਇਹ ਚਲੋ ਬਈ,
ਯਾ
ਚਲੋ,
ਬਹੁਤ ਬਹੁਤ ਮੁਬਾਰਕਾਂ ਭਾਈ। ਬੇਅੰਤ ਸਾਡੀ ਕਿੰਨੇ ਸਾਲਾਂ ਦੀ ਹੋ ਗਈ ਦੱਸੋ?
ਇਹ ਗੈਸ ਤੁਸੀਂ ਕਰਨਾ।
ਇਹ ਗੈਸ ਤੁਸੀਂ ਕਰਨਾ।
ਦੱਸੋ ਦੀਦੀ।
ਬੇਅੰਤ ਸਾਡੀ ਕਿੰਨੇ ਸਾਲਾਂ ਦੀ ਹੋ ਗਈ?
thank you.
ਲੈ ਪੁੱਤ ਤੂੰ ਵੀ ਖਵਾ, ਅਸੀਂ ਤਾਂ ਸਾਰਿਆਂ ਨੇ ਬਾਅਦ ਚ ਖਾਣਾ। ਇਹ ਰੋਣ ਲੱਗਿਆ ਸੀ, ਉੱਠ ਖੜਿਆ ਸੀ।
Thank you.
ਉਹ ਹੈਪੀ ਬਰਥਡੇ ਕਰਦੇ ਸੀ ਨਾ ਆਪਾਂ, ਤਾਂ ਕਰਕੇ ਉੱਠ ਖੜਿਆ। ਜੁਝਾਰ ਨੂੰ ਪਤਾ ਲੱਗ ਗਿਆ ਵੀ ਮੇਰੀ ਭੂਜੀ ਦਾ ਹੈਪੀ ਬਰਥਡੇ।
ਹਾਂ।
ਐਂ ਕਰ ਤੂੰ, ਐਂ ਕਰ, ਇਹਦਾ ਨਹੀਂ ਉੱਠ ਖੜਨਾ, ਕੁਛ ਵੀ ਨਹੀਂ ਸੁੱਤਾ ਇਹ ਤਾਂ।
ਆਇਓ ਸਿਮਰਨ।
ਸਤਿ ਸ੍ਰੀ ਅਕਾਲ ਜੀ ਰਿੱਕੀ ਕਹਿੰਦੇ, ਸਤਿ ਸ੍ਰੀ ਅਕਾਲ।
Thank you.
Happy birthday Beant, happy birthday. ਆਏ ਦੇ ਬਿਨਾਂ ਤਾਂ ਹੈਪੀ ਬਰਥਡੇ ਅਧੂਰਾ ਰਹਿ ਜਾਂਦਾ ਨਾ।
ਦੀਦੀ,
ਹਾਂਜੀ,
ਹੂੰ ਕਲਾਇੰਟ ਆਈ। ਹੈਪੀ ਬਰਥਡੇ ਬੇਅੰਤ ਬਾਈ।
ਮੈਂ ਦੀਦੀ ਨੂੰ ਖਵਾ ਥੋੜਾ ਜਿਹਾ।
ਕਰ ਦੂੰ ਆਫ ਇੱਕ ਮਿੰਟ।
ਇੱਧਰ ਮਨਦੀਪ ਨੇ ਤਾਂ ਕਰਤਾ ਆਪਦਾ cake start. Thank you Beant for this cake guys. ਇੱਧਰ ਰਿੱਕੀ ਨੂੰ ਰੱਖਤਾ ਕੇਕ, ਮੇਰਾ ਵੀ ਆ ਗਿਆ। ਠੀਕ ਆ, ਜੁਝਾਰ ਦੁਬਾਰੇ ਸੌਂ ਗਿਆ, ਉੱਪਰ ਹੀ ਪਾਤਾ। ਵਧੀਆ ਕੀਤਾ, ਉਹਨਾਂ ਦੇ ਕੋਲੇ ਪਿਆ ਰਹੂਗਾ।
ਹਾਂਜੀ, ਉਹਨੇ ਸੌਣਾ ਹੀ ਸੀ।
ਹੂੰ ਗਾਇਸ, ਕੇਕ ਬੜਾ ਸਵਾਦ ਆ ਸੱਚੀ, ਬੜਾ ਟੇਸਟੀ ਹੈ ਰਿੱਕੀ ਕੇਕ।
ਆਹੀ ਫੁੱਟ ਮੈਂ
ਲਓ ਬਈ, ਸਾਡੀ ਬਰਥਡੇ ਸੈਲੀਬ੍ਰੇਸ਼ਨ ਹੋ ਗਈ ਸੀਗੀ। ਆਈ ਹੁਣ ਮੈਂ ਆਪਦੇ ਵਾਲ ਸਹੀ ਕਰਵਾ ਰਹੀ ਹਾਂ। ਸਾਡਾ ਸ਼ੂਟ ਵੀ ਹੋ ਗਿਆ ਸੀਗਾ ਤੇ ਵਾਲ ਮੇਰੇ ਪੱਟੀ ਜਾਂਦਾ ਮੈਂਡੀ, ਸਾਰੇ ਜਨਮਾਂ ਜਨਮਾਂ ਦਾ ਗੁੱਸਾ ਅੱਜ ਮੇਰੇ ਤੇ ਕੱਢ ਰਿਹਾ। ਉਧਰ ਬੇਅੰਤ ਕਹਿੰਦੀ ਮੈਂ ਪਾਰਟੀ ਕਰਨੀ ਹੈ ਤਾਂ ਬ੍ਰੈਡ ਪਕੌੜਾ ਮੰਗਾ ਰਹੀ ਆ, ਕਹਿੰਦੀ ਕੇਕ ਤੋਂ ਬਾਅਦ ਪਾਰਟੀ ਹੋ ਜੇ।
ਲੈ ਮੈਂ ਵੱਧ ਨਹੀਂ ਲੈਂਦੀ ਵੈਸੇ।
ਉਧਰੋਂ ਆਇਸ਼ਾ ਵੀ ਪਹੁੰਚ ਚੁੱਕੀ ਆ ਬਰਥਡੇ ਦੇ ਵਿੱਚ ਹਿੱਸਾ ਪਾਉਣ ਵਾਸਤੇ। ਆਇਸ਼ਾ ਬੋਰ ਹੋ ਰਹੀ ਸੀ, ਮੈਂ ਦੱਸਦੀ ਆ ਗਾਈਜ਼, ਕੱਲ ਨੂੰ ਹੈਗਾ ਸੰਡੇ ਤੇ ਇਹਨੇ ਅੱਜ ਕਰਨਾ ਫੰਡੇ, ਬਸ ਸਿੰਪਲ ਗੱਲ। ਇਹ ਕਹਿੰਦੀ ਅੱਜ ਮੈਂ ਅੱਧੀ ਰਾਤ ਨੂੰ ਘਰੇ ਵੜਨਾ, ਮੈਨੂੰ ਆਪਦੇ ਨਾਲ ਨਾਲ ਰੱਖੋ ਬਸ, ਹਨਾ ਆਇਸ਼ਾ?
ਹਾਂ, ਰਾਈਟ।
ਫੜਿਓ ਦੀਦੀ।
ਲੈ ਭਾਈ ਲੈ, ਆਹ ਕੰਮ ਕਰਨਾ ਬਹੁਤ ਔਖਾ ਮਹਿੰਦੀ, ਹੋਰ ਸਾਰੇ ਕੰਮ ਸਹੀ।
ਤੁਹਾਨੂੰ ਦੀਦੀ ਬਹਿਣਾ ਵੀ ਔਖਾ ਲੱਗਦਾ ਸੀ ਉੱਥੇ ਅੱਜ ਮੇਕਅਪ ਕਰਨ।
ਮੈਨੂੰ ਤਾਂ ਬਹਿਣਾ ਵੀ ਬੜਾ ਔਖਾ ਲੱਗਦਾ, ਬਾਹਲਾ ਜ਼ਿਆਦਾ ਨਜਾਇਜ਼ ਆ।
ਲੈ ਜਾ ਨਾਲ ਲੈ।
ਹੁਣ ਮੈਂ ਕਰ ਪਵਾਈ ਜਾਂਦੀ ਹਾਂ, ਲੈ ਮੈਂ ਹੀ ਨਹੀਂ ਲੋਟ ਆਉਂਦੀ।
ਮੈਂ ਪ੍ਰੋਪਰ ਨਹੀਂ ਪਾ ਰਿਹਾ ਸੀ, ਬਸ ਨੀਚੇ ਨੀਚੇ ਬੈਂਡ ਪਾ।
ਕੱਲ ਨੂੰ ਵਲੌਗ ਆਊਗਾ ਬਾਈ ਸਾਡਾ ਸ਼ੂਟ ਵਾਲਾ, ਬ੍ਰਾਈਡਲ ਸ਼ੂਟ ਕੀਤਾਗਾ ਅਸੀਂ। ਕਿਆ ਬਾਤ ਮੈਂ ਕਹਿਣੀ ਆ, ਵਲੌਗ ਦੇਖ ਕੇ ਤੁਸੀਂ ਬਾਗੋ ਬਾਗ ਹੋ ਜਾਓਗੇ, ਤੁਸੀਂ ਦੇਖਿਓ ਜ਼ਰੂਰ ਵਲੌਗ ਸਾਡਾ। ਹੁਣ ਛੋਟਾ ਫੋਨ ਤੁਸੀਂ ਮੈਨੂੰ ਦੋਗੇ ਕਿ ਨਾ?
ਫੜੋ ਫੜੋ।
ਤੇ ਫਿਰ ਮੈਨੂੰ ਚਾਰਜ ਦੇ ਦਿਓ ਰਜੇ।
ਤੇਰੇ ਕੋਲ ਹੀ ਲੱਗਿਆ ਹੋਇਆ।
ਮੈਂਡੀ ਤੂੰ ਤੇਰੇ ਦਾ ਤੇਥੋਂ ਤਾਂ ਅੱਜ ਮੇਰੇ ਕਰ ਲਈ ਲੋਟ ਆਉਣਗੇ ਭਰਾਵਾ।
ਹੋਰ ਦੀਦੀ।
ਆਇਸ਼ਾ ਤੈਨੂੰ ਵੀ ਦੁਕਾਨ ਦਿਖਾਵਾਂਗੇ ਅੱਜ, ਮੰਮੀ ਨੂੰ ਵੀ ਦਿਖਾਈ ਆ।
ਠੀਕ ਹੈ, ਕਦੋਂ ਕਰਨੀ ਆ ਉਹਦੀ ਉਹ?
ਠੀਕ ਹੈ, ਜਲਦੀ ਸੂਣ, ਵੈਰੀ ਸੂਨ ਆਇਸ਼ਾ ਖਾਨ, ਤੈਨੂੰ ਪਹਿਲਾਂ ਦੱਸਾਂਗੇ ਬੀਬੀ ਆਇਸ਼ਾ
ਜੀ।
ਜੁਝਾਰ ਦੀ ਮਾਸੀ। ਆਹ ਪ੍ਰੋਡਕਟ ਬਹੁਤ ਵਧੀਆ ਹਨਾ ਮੈਂਡੀ, ਪੂਰਾ ਘੈਂਟ ਫੈਸ਼ਨ ਕਲਰ ਦਾ ਇਹ, ਕਿਆ ਬਾਤ ਹੀ ਪ੍ਰੋਡਕਟ ਆ, ਮੈਨੂੰ ਮੰਗਵਾ ਕੇ ਦੇਈ ਮੈਂਡੀ ਇਹ, ਠੀਕ ਹੈ?
ਘੈਂਟ ਆ ਦੀਦੀ ਸਿਰਾ। ਹਾਂਜੀ। ਜ਼ਰੂਰ ਜੀ।
ਮੈਂ ਪੇਮੈਂਟ ਕਰ ਦੂੰ ਰਜੇ ਤੈਨੂੰ, ਠੀਕ ਹੈ ਬੱਚੇ?
ਕੋਈ ਗੱਲ ਨਹੀਂ। ਓਕੇ ਦੀਦੀ।
ਚਾਹ ਯਾਰ ਹੋਰ ਹੋ ਜਾਵੇ ਤਾਂ। Happy birthday to to. ਤੁਸੀਂ ਕਹੋਗੇ ਬੇਅੰਤ ਨੂੰ ਕੋਈ ਗਿਫਟ, ਬੇਅੰਤ ਸਾਡੇ ਲਈ ਗਿਫਟ ਹੈ, ਕੁਝ ਵੀ ਲੈ ਸਕਦੀ ਹੈ ਸਾਡੇ ਤੋਂ ਕਦੋਂ ਮਰਜ਼ੀ, ਸਾਰਾ ਬੁਟੀਕ ਇਹਦਾ ਹੀ ਆ।
ਹਾਂਜੀ।
ਗ੍ਰੀਨ ਆ ਗਈ, ਆਈ ਵੀ ਬਹੁਤ ਸੋਹਣੀ ਲੁੱਕ ਚ ਆ।
ਦੂਸਰਾ ਕੀ ਰੰਗ ਆ?
ਦੂਸਰਾ ਹੈਗਾ ਉਹਦਾ ਮਤਲਬ ਚੌਕੋ ਤੇ ਉਹ ਕਰੀਮ ਦਾ।
ਲਓ ਬਈ ਗਾਇਸ, ਸਾੜੀਆਂ ਆ ਗਈਆਂ ਦੋ, ਮੈਂ ਤੇ ਆਇਸ਼ਾ ਜਲਦੀ ਸਾੜੀ ਲੁੱਕ ਲੈ ਕੇ ਆਵਾਂਗੇ ਤੁਹਾਡੇ ਲਈ।
ਮੈਂਡੀ ਪੀ ਲਈ ਚਾਹ?
ਨਾ ਦੀਦੀ, ਹਜੇ ਪੀਤੀ।
ਫਿਰ ਤੈਨੂੰ ਮੈਂ ਗਰਮ ਕਰਕੇ ਦੇ ਦੂੰ।
ਇਹ ਤਾਂ ਫਿਰ ਖਾਣਾ ਵੀ ਖਾਊ। ਮੈਂਡੀ ਤਾਂ ਮੇਰੇ ਵਰਗਾ ਹੈ ਜਮਾ,
ਨਹੀਂ, ਮੈਂ ਗਰਮ ਕਰਕੇ ਲਿਆ ਦੂੰ।
ਚੌਕੋ ਹੀ ਤਾਂ ਮੈਂ ਤੈਨੂੰ ਫੜਾ ਜਾਣੀ ਹੈ ਕਿਸੇ ਦਿਨ, ਉਹਦਾ
ਮੈਂਡੀ ਤਾਂ ਮੇਰਾ ਭਰਾ ਵਾਲਾ ਸਿਆਣਾ।
ਠੰਡੀ ਨਾ।
ਉਹ ਰੈਡੀ ਕਰਾਂਗੀ।
ਫੜਿਓ ਦੀਦੀ ਮਾੜਾ।
ਉਹਨੂੰ ਬਲਾਊਜ਼ ਰੈਡੀ ਕਰ ਲਈ ਉਹਦਾ ਇੱਕ, ਤੇ ਇੱਕ ਲਾਈਕ ਉਹਨੂੰ ਨਾ ਰਹਿ ਕਰ ਲਈ, ਰੈਡੀ ਟੂ ਵੇਅਰ ਕਰ ਲਈ, ਕਿਉਂਕਿ ਰੈਡੀ ਟੂ ਵੇਅਰ ਨਹੀਂ ਨਾ ਦਿੰਦੇ, ਬਣਵਾਉਣੀ ਪੈਂਦੀ ਹੈ।
ਬਲਾਊਜ਼ ਹਾਂ
ਦੂਜੀ ਮੈਂ ਰੈਡੀ ਟੂ ਵੇਅਰ ਵੇਚੀ
ਹਾਂ, ਉਹ ਬੈਲਟ ਲਾ, ਬੈਲਟ ਨਾਲ ਹੋ ਜਾਂਦੀ।
ਬਣਵਾਉਣੀ ਤਾਂ ਪੈਂਦੀ ਹੈ, ਸਹੀ ਗੱਲ ਹੈ, ਬੈਲਟ ਵਾਲੀ ਬਣਵਾ ਲਾਂਗੇ ਫਿਰ।
ਹਾਂ ਹਾਂ, ਉਹ ਵਾਲ ਪਾ ਕੇ ਫਿਕਸ ਹੋ ਜਾਂਦੀ ਹੈ ਬੈਲਟ।
ਬਸ ਉਹ ਰੈਡੀ ਕਰ ਲਈ।
ਹਾਂ,
ਉਹ ਸਹੀ ਰਹਿੰਦੀ ਹੈ, ਜਦ ਮਰਜ਼ੀ ਲਾ ਲਾ, ਵਾਲ ਦਾ ਚੱਕਰ ਨਹੀਂ ਪੈਂਦਾ।
ਇੱਕ ਗ੍ਰੀਨ ਆ ਗਈ, ਇੱਕ ਉਹ ਆ ਗਈ, ਬਹੁਤ ਸੋਹਣੀਆਂ ਬਣੀਆਂ ਨੇ। ਹੋਰ
ਅੱਜ ਆਪਾਂ ਦੇਖ ਕੇ ਆਉਣਾਗਾ ਆਹੋ।
ਅੱਜ ਅਸੀਂ ਸਾਡੀ ਫਿਊਚਰ ਡੈਸਟੀਨੇਸ਼ਨ ਪਲੇਸ ਦੇਖ ਕੇ ਆਉਣੀ।
ਹਾਂ, ਉਹ ਫਿਊਚਰ ਡੈਸਟੀਨੇਸ਼ਨ ਪਲੇਸ ਵੀ ਦਿਖਾ ਕੇ ਲਿਆਉਣੀ ਹੈ ਇਹਨੂੰ ਸ਼ੂ ਵਾਲੀ। ਤੇ ਮੈਂਡੀ ਕਹਿੰਦਾ ਵੀ ਜਲਦੀ ਓਪਨਿੰਗ ਕਰੋ।
ਕਿਆ
ਹਾਏ ਮੈਂਡੀ,
ਇੱਕ ਦੀਦੀ, ਮੈਂ ਤੁਹਾਡਾ ਗ੍ਰੀਨ ਸੂਟ ਫੜਾ ਦੂੰਗੀ, ਉਹ ਤੇ ਲੈਸ ਵਗੈਰਾ ਕਿਹੜੀ ਲਾਉਣੀ ਹੈ?
ਕਿੰਨੀ ਸੁੰਦਰ ਬਣਾ ਦਿਆ ਮੇਰੇ ਕੋ। ਆਏ ਤੂੰ ਵੀ ਕਰਾ।
ਦੀਦੀ, ਤੁਹਾਡੀ ਪੋਨੀ ਕਰਦਾ ਪਹਿਲਾਂ।
ਲੇਸ ਕਿਹੜਾ ਕਿਹੜੀ ਲਾਉਣੀ ਹੈ ਤੁਹਾਡੇ ਗ੍ਰੀਨ ਸੂਟ
ਪੋਨੀ ਨਾ ਕਰ ਯਾਰ।
ਦੀਦੀ, ਬਾਹਲੀ ਸੋਹਣੀ ਲੱਗੂ।
ਤੇ?
ਚੰਗਾ, ਹਾਂ।
ਹੈ ਦੀਦੀ, ਗ੍ਰੀਨ ਸੂਟ ਜਿਹੜਾ ਨਵਾਂ ਰੈਡੀ ਵੀਰੇ ਨੇ ਅੱਜ ਪਸੰਦ ਕੀਤਾ ਸੀ, ਉਹ ਸੂਟ ਤੇ ਲੇਸ ਵਗੈਰਾ ਕਿਹੜੀ ਲਾਉਣੀ ਹੈ?
ਹਾਂ, ਦੱਸਦੀ ਹਾਂ ਪੁੱਤਰੀ।
ਉਹ ਮੈਂ ਅਮਨਪ੍ਰੀਤ ਨੂੰ ਫੜਾ ਦਾਂਗੀ।
ਆਹ ਫੈਬਰਿਕ ਕਿਹੜਾ ਹੈਗਾ ਦੀਦੀ?
ਇੰਨੀ ਉੱਚੀ ਪੋਨੀ ਨਹੀਂ ਕਰਨੀ ਆਪਾਂ, ਨੀਵੀਂ ਕਰ ਦਿੰਦੀ ਮੈਂ ਪੋਨੀ ਮੈਂਡੀ।
ਇਹ ਫੈਬਰਿਕ ਨਿਊ ਆਇਆ,
ਇਹ ਨਿਊ ਆਇਆ ਨਾ ਹੁਣ, ਮੈਂ ਵੀ ਵੇਖਿਆ ਸੀ।
ਨੀਵੀਂ ਕਰੋ ਦੀਦੀ।
ਉਹ ਤਾਂ ਮੈਂ ਖੁੱਲੇ ਖੁੱਲੇ ਬਹੁਤ ਸੋਹਣੇ ਲੱਗਦੇ ਨੇ ਮੇਰੇ।
ਇਹ ਨਿਊ ਆਇਆ। ਇਹ 'ਚ ਥੋੜੀ ਥੋੜੀ ਲਾਈਨ ਜੀ ਆ ਗਈ, ਇਹ ਜਿਵੇਂ ਉਹ ਹੁੰਦਾ
ਇੱਥੋਂ ਸਹੀ ਹੋਣੇ ਚਾਹੀਦੇ ਬਸ,
ਤਾਂ ਫਿਰ
ਸਪੂਨ ਜਾਂ ਚੂਨ ਸਪੂਨ ਹੁੰਦੀ ਜਿਹੜੀ।
ਅੱਗੇ ਸਪੂਨ ਹੁੰਦੀ ਸੀ ਨਾ।
ਠੀਕ ਹੈ ਨਾ?
ਹਾਂ, ਪਰ ਇਹ ਸੌਫਟ ਆ ਉਹਦੇ ਨਾਲੋਂ, ਉਹ ਹਾਰਡ ਹੁੰਦਾ ਸੀ ਥੋੜਾ ਜਿਹਾ।
ਇਸ ਕਾਮ ਕਰ ਲਓ ਫਿਰ ਵਾਲੀ।
ਹੂੰ, ਕੋਮ ਕਰਨ ਵਾਲੇ ਫਰੰਟ।
ਕਲਰ ਬਹੁਤ ਸੋਹਣਾ।
Welcome ਜੀ, welcome, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਖੜੇ ਹੋਇਓ, ਲਓ ਮੈਂ ਕੰਮ
ਮੈਂ ਕਿਹੜੀ ਆਉਂਦੀ ਨਹੀਂ ਅੱਜ ਕੁੱਟੂ ਆ, ਦੀਦੀ ਕਹਿੰਦੀ ਨਾ ਕੁੱਟਣੀ ਤਾਂ ਕਾਹਨੂੰ।
ਮੈਂ ਤਾਂ ਬਣਾਈ ਇਹੋ ਜਿਹਾ ਸੂਟ ਬਣਾ ਕੇ ਪਾ ਕੇ ਲੁੱਕ ਉਹ ਕਰਦੇ।
ਅੱਛਾ, ਕੁੱਟਣੀ ਕਾਹਨੂੰ ਹੈ ਦੀਦੀ? ਮੈਂ ਮੈਂ ਜਦੋਂ ਕਿਹਾ ਵੀ ਕੁੱਟਾਂਗੇ, ਦੀਦੀ ਕਹਿੰਦੀ ਨਾ ਕੁੱਟਣੀ ਕਾਹਨੂੰ ਆਪਣੀ ਕੁੜੀ। ਕੋਈ ਨਾ ਭਾਈ, ਕੁੱਟ ਦੇਂਗੇ ਤਾਂ ਵੀ ਕੁਛ ਨਹੀਂ ਹੁੰਦਾ ਹੈਗਾ ਸਾਨੂੰ।
ਆਪਣੀਆਂ ਕੁੜੀਆਂ ਨੂੰ ਨਹੀਂ ਕੁੱਟਣਾ ਚਾਹੀਦਾ। ਤੁਸੀਂ ਤਾਂ ਸਾਡੀਆਂ ਕੁੜੀਆਂ ਧੀਆਂ ਧਿਆਣੀਆਂ, ਤਾਂ ਹੀ ਤਾਂ ਹੁਣ ਮੈਂ ਗਾਲਾਂ ਦੇਣੋਂ ਹਟ ਗਈ ਤੁਹਾਨੂੰ।
ਅੱਛਾ ਜੀ, ਠੀਕ ਹੈ ਜੀ, ਕੋਈ ਗਾਲਾਂ ਦੇ ਲਿਆ ਕਰੋ।
ਗਾਲਾਂ ਤਾਂ ਕਹਿੰਦੀ ਦੇ ਲਿਆ ਕਰੋ। ਦੇਖ ਲੈ ਮੈਂਡੀ,
ਨਾਲ ਸਾਨੂੰ ਰੋਟੀ ਨਹੀਂ ਹਾਜ਼ਮ ਆਉਂਦੀ ਹੈਗੀ।
ਰੋਟੀ ਮੇਰੇ ਹਾਜ਼ਮੇ ਪੂਰੀ ਆਉਂਦੀ ਆ ਗਾਇਸ।
ਇਹ ਕਹਿੰਦੇ ਸਾਡੇ ਨਹੀਂ ਆਉਂਦੀ। ਸਾਡੇ ਨਹੀਂ ਆਉਂਦੀ ਦੀ ਮੈਂ ਕਿਹਾ।
ਅਰੇ ਤੁਹਾਡੇ ਨਹੀਂ ਆਉਂਦੀ ਹਾਜ਼ਮੇ ਰੋਟੀ।
ਹਾਂ, ਸਾਡੇ ਨਹੀਂ ਆਉਂਦੀ ਫਿਰ।
ਹਾਂ, ਐ ਕਹੋ ਨਾ ਫਿਰ, ਹਾਂ ਗੱਲ ਤੇ ਆਓ ਬਾਈ, ਕਿ ਨਹੀਂ ਗਾਇਸ?
ਇਹ ਭੁੱਖ ਮੈਨੂੰ ਅੱਧਾ ਘੰਟਾ ਪਹਿਲਾਂ ਹੀ ਲੱਗਣ ਡਿਆ, ਟਾਈਮ ਲਾਓ।
ਲਓ ਬਾਈ, ਮੈਂ ਤਾਂ ਹੋ ਗਈ ਰੈਡੀ। ਓ ਮਾਈ ਗॉड ਮੈਂਡੀ, इतना
ਨੈਕਸਟ ਲਾਈਏ,
ਵਾਓ।
सुंदर मुझे क्यों बना दिया रे?
ਲਓ ਨੈਕਸਟ ਲਾਈਏ।
ਬਾਰਡਰ ਵੀ ਲਾਉਣੇ
ਚੱਲ ਆਇਸ਼ਾ, ਤੂੰ ਵੀ ਹੋ ਜਾ ਰੈਡੀ ਹੈ।
ਨੀਚੇ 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 ਗਰਲਸ ਹੀ ਕੀਤੇ।
ਸੋਹਣੇ ਲੱਗਦੇ ਆ ਮੇਰੇ, ਇਹੀ ਚੀਜ਼ ਸੋਹਣੀ ਲੱਗਦੀ ਹੈ ਮੇਰੇ। ਦੂਜੇ ਕਰ ਲੈਣੀ ਮੇਰੇ ਮੈਂਡੀ ਅੱਛੇ ਲੱਗਦੇ।
ਯੈਸ।
ਮੇਰੇ ਲੁੱਕ ਹੀ ਇਦਾਂ ਦੀ ਹੈ।
ਲੋਕੀ ਤੁਹਾਡੀ
ਹੂੰ, ਪਾ
ਮੇਰੀ ਲੋਕੀ ਲੁੱਕ ਤੇ ਤਾਂ ਸਾਰਾ ਕੁਝ
ਪਰਫੈਕਟ
ਪਫ ਪਫ ਨਾ ਕਰ ਲਾਂ ਭੱਜ ਬੂ ਮੈਂ ਮਰ ਜਾ।
ਚੱਲਦਾ।
ਆਇਸ਼ਾ ਦੀ ਲੁੱਕ ਦਿਖਾਉ ਹੁਣ ਮੈਂ, ਜਿਸ ਹਿਸਾਬ ਨਾਲ ਆਇਸ਼ਾ ਦਾ ਹਾਲ ਹੋਇਆ ਪਿਆ ਸਾਡੀ ਦਾ।
ਮੈਂ ਮਾਰਨਿੰਗ ਦੀ ਰੈਡੀ ਹੋਈ ਆ।
ਦੀਦੀ, ਪਰ ਤੁਸੀਂ ਉਰੇ ਨਾ ਬੈਠੋ। ਉਰੇ ਪਤਾ ਕੀ ਹੈ, ਮੈਨੂੰ ਟਿੱਕਾ ਲੱਗਦਾ।
ਨਹੀਂ ਆਇਸ਼ਾ, ਤੈਨੂੰ ਸਟੱਡੀ ਦਾ ਕੰਮ ਵਾਲਾ ਹੈਗਾ, ਬੰਦਾ ਬੋਝ ਥੱਲੇ ਆ ਜਾਂਦਾ। ਜਿਵੇਂ ਹੁਣ ਮੈਂ ਜੁਝਾਰ ਨੀਚੇ ਆ ਗਈ,
ਇੱਕ ਮਿੰਟ।
ਜ਼ਿੰਮੇਵਾਰੀਆਂ ਨਾ।
ਇਹਨੂੰ ਕੱਢ
ਲੋ ਬਈ ਗਾਇਜ਼, ਆਇਸ਼ਾ ਦੇ ਪੈਣ ਲੱਗ ਗਏ ਨੇ ਕਰਲ, ਠੀਕ ਹੈ।
ਇੱਧਰ ਆ ਕੇ ਲਿਆਈ।
ਨਾਲ ਜੂਡੀਓ ਦੀ ਵੀ ਕਰਦੇ ਮਾੜੀ ਜਿਹੀ ਐਡ ਯਾਰ, ਉਹਨਾਂ ਦੀ ਸੇਲ ਲੱਗੀ ਅੱਜ।
ਪਲੇਟ ਚੱਕ ਲਈ ਬੱਚੇ, ਪਲੇਟ ਚੱਕ ਲਈ, ਆ ਲੈ ਜਾ।
ਚੂੜੀਓ ਦੀ ਸੇਲ ਲੱਗੀ ਆ ਕਾਦੀ?
ਪਤਾ ਨਹੀਂ ਆਲ ਓਵਰ ਹੀ ਲਾਈ ਹੋਣੀ ਹੈ।
ਚਲ ਵਧੀਆ, ਤੂੰ ਹਾਂ ਕਰਵਾ ਜਿਹੜਾ ਤੇਰਾ ਕੰਮ ਆ ਨਾ ਕਰਾਉਣ ਵਾਲਾ, ਤੂੰ ਉਹ ਕਰਵਾ ਪਹਿਲਾਂ।
ਦੋ ਪਲੇਟਾਂ ਚੱਕ ਲਈ, ਜਿਹੜੀ
ਮੈਂ ਆ ਵੀ ਆ
ਜਲਦੀ ਜਲਦੀ ਕਰ ਲ ਪਾਓ, ਮੈਂ ਇਹਦੀ ਲੁੱਕ ਦਿਖਾਵਾਂ ਫਾਈਨਲ।
ਵਾਲੋ ਮੂਹਰੇ ਮੂੰਹ।
ਲੋ ਬਈ ਗਾਇਸ, ਸਾਡੀ ਪਾਰਟੀ ਆ ਗਈ ਅੱਜ। ਬੇਅੰਤ ਨੇ ਕੀਤੀ ਹੈ ਸਾਨੂੰ party, bread party. Wow, hi, thank you Beant for this. ਬਹੁਤ ਬਹੁਤ ਧੰਨਵਾਦ ਤੇਰਾ ਦਿਲ ਦੀਆਂ ਗਹਿਰਾਈਆਂ ਤੋਂ ਬੱਚੇ।
ਪਾਰਟੀ ਪਾਰਟੀ ਪਾਰਟੀ।
ਓਹੋ ਹੋ, ਬ੍ਰੈਡ ਪਕੌੜਾ ਲੈ ਆਇਓ ਏ।
ਲੋਕਾਂ ਦੀ ਪਾਰਟੀ ਹੁੰਦੀ ਹੈ।
ਬ੍ਰੈਡ ਪਕੌੜਾ ਆ ਗਿਆ ਆਪਣੇ ਕੋਲ, ਆ ਜਾ ਕੇ ਨਾ
ਇੱਕ ਮਿੰਟ।
ਆ ਗਏ ਅਸੀਂ। ਆ ਤੇਰਾ ਕੰਮ ਸੌਖਾ ਕਰ।
ਲੈ। ਰਿੱਕੀ ਤਾਂ ਕਹੂ ਲੈ ਇਹ ਦੱਸ, ਇਹਨਾਂ ਨੇ ਪਤਾ ਨਹੀਂ ਕਿਹੜੇ ਫੈਸ਼ਨ ਸ਼ੋਅ 'ਚ ਜਾਣਾ ਸੀ।
ਦੀਦੀ ਜੀ, ਤੁਸੀਂ
ਇਹ ਵੀ ਦੱਸ
ਦੋਨੇ ਜਣੀਆਂ ਬੈਠੀਆਂ ਕਰ ਲਪਵਾਉਣ।
ਮੈਂ ਰਿੱਕੀ ਨੂੰ ਕਹਿ ਦੇਣਾ ਮੈਂ
ਫੋਨ ਕਰੇ।
ਫੜਿਆ
ਤੇਰੀ ਘਰ ਵਾਲੀ ਤਿਆਰ ਕਰਵਾਈ ਸੀ, ਉਹ ਬਾਹਰ ਕਟਾਉਣ ਦਾ ਮਾਰਾ ਵੀ ਪੈਸੇ ਨਾ ਦੇਣੇ ਪੈਣ, ਘਰੇ ਨਹੀਂ ਵੜੇਗਾ।
ਹਾਂ, ਸਹੀ ਗੱਲ ਆ।
ਹਨਾ।
ਕੀ ਬਾਤ ਹੈ ਬਾਈ, ਠੀਕ ਹੈ, ਸਾਡੀ ਦੋਨਾਂ ਦੀ ਤਾਂ ਲੁੱਕ ਹੋ ਗਈ ਚੇਂਜ ਅਸੀਂ ਤਾਂ। ਚਲੋ ਗਾਇਜ਼, ਇਹ ਸੀਗਾ ਆਪਣਾ ਅੱਜ ਦਾ ਵਲੌਗ, ਠੀਕ ਹੈ। ਵਲੌਗ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸ ਦਿਓ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਆਪਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ। Bye bye guys, happy birthday to to Beant, bye bye.